ਸਾਡੇ ਜਿਹੜੇ ਗਵਰਨਮੈਂਟ ਸਕੂਲਸ ਹੈ, ਉਹ ਪ੍ਰਾਈਵੇਟ ਸਕੂਲਸ ਦੇ ਨਾਲੋਂ ਕਿਤੇ ਬਿਹਤਰ ਨੇ। ਕਿ ਜਿੰਨੇ ਵੀ ਆਈਏਐਸ ਆਫੀਸਰ ਨੇ, ਉਹ ਸਾਰੇ ਸਾਡੇ ਗਵਰਨਮੈਂਟ ਸਕੂਲਾਂ ਦੀ ਹੀ ਦੇਣ ਨੇ। ਤੇ ਇਸ ਤੋਂ ਬਾਅਦ ਸਾਡੇ ਟੀਚਰਸ ਵੀ ਜਿਹੜੇ ਨੇ, ਉਹ ਘਰਾਂ ਦੇ ਵਿੱਚ ਵੀ ਵਿਜ਼ਿਟ ਕਰਨਗੇ। ਤੁਸੀਂ ਦੇਖੋਗੇ ਕਿ ਸਾਡਾ ਸਕੂਲ ਦੀ ਬਿਊਟੀਫਿਕੇਸ਼ਨ ਦੇਖਦੇ ਹੀ ਹੋਵੋਗੇ ਕਿ ਕਿੰਨਾ ਖੂਬਸੂਰਤ ਜਿਹੜਾ ਸਕੂਲ ਬਣਿਆ ਹੈ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਜੋ
ਅੱਜ ਅਸੀਂ government senior secondary smart school Massewal ਵਿਖੇ ਦਾਖਲਾ ਮੁਹਿੰਮ ਦੇ ਤਹਿਤ ਇੱਕ ਰੈਲੀ ਕੱਢੀ ਹੈ। ਤੇ ਉਹਦੇ ਵਿੱਚ ਅਸੀਂ ਇਹ ਮੈਸੇਜ ਕਨਵੇ ਕਰ ਰਹੇ ਹਾਂ ਕਿ ਸਾਡੇ ਜਿਹੜੇ ਗਵਰਨਮੈਂਟ ਸਕੂਲਸ ਹੈ, ਉਹ ਪ੍ਰਾਈਵੇਟ ਸਕੂਲਸ ਦੇ ਨਾਲੋਂ ਕਿਤੇ ਬਿਹਤਰ ਨੇ। ਸਾਡੇ ਕੋਲ ਵਧੀਆ ਟੀਚਰਸ ਨੇ ਜਿਹੜੇ ਕਿ ਵੈਲ ਕੁਆਲੀਫਾਈਡ ਹੈ, ਬੀਐਡ, ਐਮਏ, ਐਮਫਿਲ, ਈਵਨ ਕਿ ਪੀਐਚਡੀ ਸਟਾਫ ਵੀ ਸਾਡੇ ਕੋਲ ਅਵੇਲੇਬਲ ਹੈ। ਮੈਂ ਖੁਦ ਐਮਫਿਲ ਹਾਂ। ਮੇਰੇ ਸਟਾਫ ਦੇ ਵਿੱਚ ਜੋਗਿੰਦਰ ਸਿੰਘ ਜੀ ਨੇ, ਉਹ ਪੀਐਚਡੀ ਨੇ। ਹੋਰ ਵੀ ਸਾਰੇ ਟੀਚਰ, ਕੋਈ ਐਮਐਸਸੀ ਹੈ, ਕੋਈ ਐਮਫਿਲ ਹੈ, ਸਾਰੇ ਅਵੇਲੇਬਲ ਨੇ। ਤੇ ਸਾਡੇ ਬੱਚੇ ਵੀ ਜਿਹੜੇ ਨੇ, ਉਹਨਾਂ ਨੂੰ ਵੀ ਅਸੀਂ ਅੱਜ ਮੈਸੇਜ ਕੀਤਾ ਹੋਇਆ ਕਿ ਸਰਕਾਰ ਵੱਲੋਂ ਵੀ ਸਾਨੂੰ ਹਦਾਇਤ ਕੀਤੀ ਗਈ ਹੈ, ਈਚ ਵਨ ਬ੍ਰਿੰਗ ਵਨ ਦਾ ਜਿਹੜਾ ਸੁਨੇਹਾ ਹੈ, ਉਹ ਅਸੀਂ ਬੱਚਿਆਂ ਦੇ ਰਾਹੀਂ ਘਰ ਘਰ ਦੇ ਵਿੱਚ ਅੱਜ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਤੇ ਇਸ ਤੋਂ ਬਾਅਦ ਸਾਡੇ ਟੀਚਰਸ ਵੀ ਜਿਹੜੇ ਨੇ, ਉਹ ਘਰਾਂ ਦੇ ਵਿੱਚ ਵੀ ਵਿਜ਼ਿਟ ਕਰਨਗੇ ਤਾਂ ਕਿ ਸਾਡੇ ਦਾਖਲੇ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਵਾ ਉਹ ਵਾਧਾ ਹੋ ਸਕੇ ਤੇ ਬੱਚੇ ਜਿਹੜੇ ਨੇ ਉਹ ਫ੍ਰੀ ਆਫ ਕੋਸਟ ਜਿਹੜਾ ਵਾ, ਜਿੱਥੇ ਉਹ ਪ੍ਰਾਈਵੇਟ ਸਕੂਲਾਂ ਦੇ ਢੇਰਾਂ ਪੈਸੇ ਖਰਚਦੇ ਨੇ ਤੇ ਆਪਣੇ ਸਕੂਲਾਂ ਦੇ ਵਿੱਚ, ਗੌਰਮੈਂਟ ਸਕੂਲਾਂ ਵਿੱਚ ਜਿੱਥੇ ਸਾਰੀਆਂ ਹੀ ਫੈਸਿਲਿਟੀਜ਼ ਨੇ। ਤੁਸੀਂ ਦੇਖੋਗੇ ਕਿ ਸਾਡਾ ਸਕੂਲ ਦੀ ਬਿਊਟੀਫਿਕੇਸ਼ਨ ਦੇਖਦੇ ਹੀ ਹੋਵੋਗੇ ਕਿ ਕਿੰਨਾ ਖੂਬਸੂਰਤ ਜਿਹੜਾ ਸਕੂਲ ਬਣਿਆ ਹੈ ਤੇ ਲੈਬਸ ਵੀ ਬਹੁਤ ਸੁੰਦਰ ਬਣੀਆਂ ਹੋਈਆਂ ਨੇ। ਤੇ ਇਸ ਕਰਕੇ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਕਨਵੇ ਕਰਨਾ ਚਾਹੁੰਦੀ ਹਾਂ ਕਿ ਸਾਨੂੰ ਆਪਣੇ ਪੇਰੈਂਟਸ ਰਾਹੀਂ, ਬੱਚਿਆਂ ਦੇ ਪੇਰੈਂਟਸ ਦੇ ਰਾਹੀਂ, ਆਪਣੇ ਤੁਹਾਡੇ ਜਿਵੇਂ ਤੁਸੀਂ ਖੜ੍ਹੇ ਹੋ, ਤੁਸੀਂ ਵੀ ਸਾਡਾ ਇਹ ਮੈਸੇਜ ਕਨਵੇ ਕਰੋ ਕਿ ਆਪਣੇ ਬੱਚਿਆਂ ਨੂੰ ਜਿਹੜਾ ਵਾ ਵੱਧ ਤੋਂ ਵੱਧ ਦਾਖਲਾ ਜਿਹੜਾ ਵਾ ਸਰਕਾਰੀ ਸਕੂਲਾਂ 'ਚ ਦਵਾਓ ਤਾਂ ਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਵਧੀਆ ਬਣ ਜਾਵੇ। ਜੇ ਆਪਾਂ ਪਿੱਛੇ ਝਾਤ ਮਾਰੀਏ ਕਿ ਜਿੰਨੇ ਵੀ ਆਈਏਐਸ ਆਫੀਸਰ ਨੇ, ਉਹ ਸਾਰੇ ਸਾਡੇ ਗੌਰਮੈਂਟ ਸਕੂਲਾਂ ਦੀ ਹੀ ਦੇਣ ਨੇ। ਸੋ ਮੈਂ ਖੁਦ ਗੌਰਮੈਂਟ ਸਕੂਲ ਦੇ ਵਿੱਚ ਪੜ੍ਹੀ ਹੋਈ ਹਾਂ ਤੇ ਮੈਂ ਆਸ ਕਰਦੀ ਹਾਂ ਕਿ ਸਾਡੇ ਇਸ ਮੈਸੇਜ ਦੇ ਨਾਲ ਤੇ ਜੋ ਸਾਨੂੰ ਵਿਭਾਗ ਵੱਲੋਂ ਹਦਾਇਤਾਂ ਹੋਈਆਂ ਨੇ, ਜੋ ਸਾਨੂੰ ਸੀਐਮ ਸਾਹਿਬ ਵੱਲੋਂ ਹਦਾਇਤਾਂ ਹੋਈਆਂ ਨੇ, ਐਜੂਕੇਸ਼ਨ ਮਿਨਿਸਟਰ ਸਾਹਿਬ ਵੱਲੋਂ ਹਦਾਇਤਾਂ ਹੋਈਆਂ ਨੇ, ਉਹਨਾਂ ਮੁਤਾਬਕ ਜੇ ਅਸੀਂ ਆਪਣਾ ਵਧੀਆ ਕਰਾਂਗੇ, ਇੰਟਰਨਲੀ ਆਪਣੇ ਦਿਲੋਂ ਕਰਾਂਗੇ, ਤਾਂ ਜ਼ਰੂਰ ਜਿਹੜੇ ਸਾਡੇ ਸਕੂਲ ਹੋਰ ਤਰੱਕੀ ਕਰਨਗੇ ਤੇ ਸਾਡੇ ਸਕੂਲਾਂ ਦਾ ਦਾਖਲਾ ਵੀ ਵੱਧ ਜਾਵੇਗਾ। Thank you.